ਇਹ ਬੜਾ ਟਾਈਮ ਹੋ ਗਿਆ, ਕੀ ਚੱਕਰ ਪੈ ਗਿਆ, ਇੱਥੇ ਹਾਲੇ ਤੱਕ ਮੌਜੂਦ ਹੋ ਜੀ?
ਸਾਡੇ ਕੋਈ ਕੈਂਡੀਡੇਟ ਹੈ, ਨਾ ਉਹਨਾਂ ਨੂੰ ਬਾਹਰ ਆਉਣ ਦੇ ਰਹੇ ਆ, ਨਾ ਉਹਨਾਂ ਨੂੰ ਰਿਜ਼ਲਟ ਦੇ ਰਹੇ ਆ।
ਕਿਉਂ ਜੀ?
ਉਹਨਾਂ ਨੂੰ ਕਹਿ ਰਹੇ ਆ ਕਿ ਦੁਬਾਰਾ ਰੀਕਾਊਂਟਿੰਗ ਕਰਨੀ ਹੈ। ਉਹ ਬਾਰਾਂ ਵੋਟਾਂ ਨਾਲ ਜਿੱਤੇ ਹੋਏ ਆ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ।
ਅੱਛਾ
ਜ਼ਾਲਮ ਸਰਕਾਰ ਹੈ, ਗੈਂਗਸਟਰਾਂ ਦੀ ਸਰਕਾਰ ਹੈ, ਇਹ ਚੋਰਾਂ ਦੀ ਸਰਕਾਰ ਹੈ। ਸਾਨੂੰ ਕੀ ਪਤਾ ਇਹਨਾਂ ਨੇ ਅੰਦਰ ਸਾਡੇ ਬੰਦਿਆਂ ਨਾਲ ਕੀ ਕੀਤਾ।
ਬੀਤੇ ਦਿਨ
ਸਾਨੂੰ ਇਹ ਵੀ ਨਹੀਂ ਪਤਾ ਕੋਈ ਗੈਂਗਸਟਰ ਤੋਂ ਉਹਨੂੰ ਫੋਨ ਕਰਾਈ ਜਾਂਦੇ ਹੁਣ। ਸਾਡੇ ਤੇ ਇਸ ਵੇਲੇ ਮੈਂਟਲ ਪ੍ਰੈਸ਼ਰ ਹੈ। ਔਰ ਜੋ ਇਹਨਾਂ ਨੇ ਕੀਤਾ ਆ ਥੋੜੇ ਦਿਨ ਪਹਿਲਾਂ, ਕਬੱਡੀ ਪ੍ਰਮੋਟਰ ਸਾਡੇ ਇੱਥੇ ਨੰਗਲ ਸੰਦੀਪ ਅੰਬੀਆਂ, ਸਾਡੇ ਟਿੰਮੀ ਚਾਵਲਾ, ਹਾਲਾਤ ਕੀ ਬਣਾਏ ਇਹਨਾਂ ਨੇ nakoder ਦੇ ਸਾਡੇ। ਮੈਂ ਤਾਂ ਪ੍ਰਸ਼ਾਸਨ ਨੇ, ਪੁਲਿਸ ਹੈ ਇੱਥੇ ਖੜੀ ਹੈ, ਸਾਡੇ ਬੰਦੇ ਨੂੰ ਤਾਂ ਇੱਕ ਵਾਰੀ ਸਾਨੂੰ ਮਿਲਾ ਤਾਂ ਦਿਓ।
ਅੰਦਰ ਸਾਡੀ ਕੋਈ ਸਾਡੇ ਬੰਦੇ ਨਾਲ ਕਿਸੇ ਨਾਲ ਗੱਲ ਹੀ ਨਹੀਂ ਹੁੰਦੀ। ਜੇ ਉਹਨਾਂ ਨੂੰ ਕੁਝ ਹੋ ਗਿਆ ਤੇ ਉਹ ਸਾਰੇ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਊਗਾ ਉਹਨਾਂ ਦਾ, ਵੀ ਜੇ ਉਹਨਾਂ ਨੂੰ ਅਟੈਕ ਹੋ ਗਿਆ ਜਾਂ ਕੁਝ, ਜਿੱਦਾਂ ਉਹਨਾਂ ਨੂੰ ਧੜਕਾ ਰਹੇ ਆ, ਡਰਾ ਰਿਹਾ, ਧਮਕਾ ਰਹੇ, ਇਹ ਕੋਈ ਗੱਲ ਥੋੜ੍ਹਾ ਬਣਦੀ।
ਹੁਣ ਅੰਦਰ ਚਾਰ ਸਾਢੇ ਚਾਰ ਜਾਣੇ ਨੇ, ਮੇਰੇ ਫਾਦਰ ਸਾਹਿਬ ਨੇ, ਆਪਣੇ ਪ੍ਰਭਜੋਤ ਸਿੰਘ ਸੰਘਾ ਹੇਰ ਸਾਹਿਬ ਨੇ, ਠੀਕ ਆ, ਆਪਣੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਹੜੇ ਆਪਣੇ ਖੜੇ ਆ ਕੈਂਡੀਡੇਟ, ਉਹ ਉੱਥੇ ਨੇ। ਚਾਰ ਪੰਜ ਜਾਣੇ ਸਾਡੇ ਹੈਗੇ ਨੇ। ਹੁਣ ਸਾਨੂੰ ਇਹ ਨਹੀਂ ਪਤਾ ਅੰਦਰ ਉਹਨਾਂ ਦੇ ਦਸ ਬੰਦੇ ਨੇ, ਉਹਨਾਂ ਦੇ ਵੀਹ ਨੇ, ਉਹ ਕੀ ਪ੍ਰੈਸ਼ਰਾਈਜ਼ ਕਰ ਰਹੇ ਹੋਣਗੇ, ਕੀ ਟਰਾਮਾਟਾਈਜ਼ ਕਰ ਰਹੇ ਹੋਣਗੇ ਉਹਨਾਂ ਨੂੰ, ਠੀਕ ਹੈ।
ਹਾਂ
ਹੁਣ ਇੱਕ ਇਹ ਹਰਾਸਮੈਂਟ ਹੀ ਆ ਵੀ ਡੇਢ ਘੰਟੇ ਤੋਂ ਤੁਸੀਂ ਚਾਰ ਬੰਦਿਆਂ ਨੂੰ ਅੰਦਰ ਬੰਦ ਕੀਤਾ, ਕਮਿਊਨੀਕੇਸ਼ਨ ਤੁਸੀਂ ਬੰਦ ਕੀਤੀ ਆ, ਫੋਨ ਚੱਕ ਨਹੀਂ ਰਹੇ, ਹੁਣ ਜੈਮਰ ਲਾਏ ਅੰਦਰ, ਕੀ ਕੀਤਾ we don't know, ਠੀਕ ਆ। ਹੁਣ ਫੇਰ ਗਰਾਊਂਡ ਇਹ ਪਹਿਲਾਂ ਤੁਸੀਂ ਹੁਣੇ ਤੁਸੀਂ ਗੱਲ ਕੀਤੀ ਆ ਵੀ ਬੀਬੀ ਜੀ ਕਹਿ ਰਹੇ ਨੇ ਵੀ ਕਿਸੇ ਦੇ ਕਾਗਜ਼ ਰੱਦ ਨਹੀਂ ਕਰਨੇ, ਕਾਗਜ਼ ਰੱਦ ਨਹੀਂ ਕਰਨੇ ਤੇ ਫਿਰ ਆਹ ਵੋਟਾਂ ਰੱਦ ਕਾਹਤੋਂ ਕਰ ਰਹੇ ਨੇ ਜਿਹੜੀਆਂ ਪਈਆਂ ਨੇ?
ਕਾਗਜ਼ ਰੱਦ ਨਹੀਂ ਕਰ। ਹਾਂ
ਸਾਡਾ ਉਹ ਇੱਕ ਕੈਂਡੀਡੇਟ ਆ ਪ੍ਰਭਜੋਤ ਸਿੰਘ, ਉਹਨੂੰ ਪਤਾ ਨਹੀਂ ਉੱਥੋਂ ਗੈਂਗਸਟਰਾਂ ਤੋਂ ਫੋਨ ਕਰਾਈ ਜਾਂਦੇ ਆ, ਪਤਾ ਨਹੀਂ ਵੱਡੇ ਅਫਸਰਾਂ ਤੋਂ, ਪੁਲਿਸ ਵਾਲਿਆਂ ਤੋਂ ਫੋਨ ਕਰਾਈ ਜਾਂਦੇ ਆ, ਉਹਨੂੰ ਦਬਕਾਈ ਧਰਮਾਈ ਜਾਂਦੇ ਆ ਵੀ ਡਰਾਉਂਦੇ ਆ ਵੀ ਤੂੰ ਫਟਾਫਟ ਸਾਈਨ ਕਰਕੇ ਤੇ ਜਾ ਵੀ ਮੈਂ ਹਾਰ ਗਿਆ।
ਹਾਂ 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 ਹੂੰ
ਉਹ ਕਿੱਦਾਂ ਕਹਿ ਦੇਵੇ ਵੀ ਜਦੋਂ ਉਹ ਜਿੱਤ ਗਿਆ?
ਹੂੰ ਜੀ।
ਹਾਂਜੀ, ਤੇ ਅਸੀਂ ਤਾਂ ਐਮਐਲਏ ਸਾਹਿਬ ਨੂੰ ਇਹੀ ਕਹਿੰਦੇ ਆ, ਚਲੋ ਬੇਨਤੀ ਕਰਦੇ ਆ, ਪਰ ਐਮਐਲਏ ਸਾਹਿਬ ਇਹਨਾਂ ਧੱਕਾ ਨਾ ਕਰੋ, ਮੂਹਰੇ ਸਤਾਈ ਆਉਣ ਵਾਲੀ ਆ।
ਮੈਂ ਬੀਤੇ ਦਿਨੀ ਤੁਹਾਡੇ ਹੀ ਹਲਕੇ ਦੇ ਜਿਹੜੇ ਐਮਐਲਏ ਬੀਬਾ ਨੇ ਉਹਨਾਂ ਦੀ ਵੀਡੀਓ ਦੇਖ ਰਿਹਾ ਸੀ, ਉਹਦੇ ਚੋਂ ਕਹਿ ਰਹੇ ਸੀ ਆਰਓ ਸਾਹਿਬ ਨੂੰ ਵੀ ਭਾਈ ਕਿਸੇ ਦੇ ਪੇਪਰ ਰੱਦ ਨਹੀਂ ਕਰਨੇ। ਆਪਣੇ ਵੱਲੋਂ ਦਿਖਾ ਰਹੇ ਸੀ ਵੀ ਭਾਈ ਆਪਾਂ ਬਿਲਕੁਲ ਬਿਲਕੁਲ ਨੀਟ ਐਂਡ ਕਲੀਨ ਇਲੈਕਸ਼ਨ ਕਰਾਉਣੀਆਂ ਨੇ। ਇਹ ਨੀਟ ਐਂਡ ਕਲੀਨ ਲੱਗਦੀ ਹੈ?
ਭਾਜੀ, ਉਹ ਤਾਂ ਇਹ ਕਹਿੰਦੇ ਆ ਕਿ ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦਿੱਤਾ।
ਹਾਂ,
ਉਹ ਤਾਂ ਫੇਸਬੁੱਕ ਦੇ ਉੱਤੇ ਪਿੰਡ ਦੀ ਸੜਕ ਦਾ ਉਦਘਾਟਨ ਵੀ ਕਰ ਦਿੰਦੇ ਆ।
ਅੱਛਾ ਜੀ,
ਮੇਰੇ ਖਿਆਲ ਗਰਾਊਂਡ ਬਣ ਗਿਆ, ਸਕੂਲਾਂ ਦੇ ਕਲੀ ਹੋ ਗਏ, ਸਮਾਰਟ ਸਕੂਲ ਬਣ ਗਿਆ, ਸਾਰੇ ਟਾਇਲਟ ਬਣ ਗਿਆ, ਟਰਾਂਸਫਾਰਮਰ ਲੱਗ ਗਿਆ। ਸਾਡੇ ਹਲਕੇ 'ਚ ਤਾਂ ਉਹਨਾਂ ਦੇ ਹਿਸਾਬ ਨਾਲ ਕੋਈ ਪ੍ਰੋਬਲਮ ਨਹੀਂ, ਪਰ ਉਹ ਪ੍ਰੋਬਲਮ ਸਿਰਫ ਫੇਸਬੁੱਕ ਤੇ ਨਹੀਂ ਗੀ, ਪ੍ਰੈਕਟੀਕਲੀ ਆ ਕੇ ਪੁੱਛੋ ਕਿਸੇ ਨੂੰ ਕੀ ਹਾਲਾਤ ਹੈ।
ਅੱਛਾ ਜੀ। ਹਾਂ, ਇਸ ਸਮੇਂ ਅਸੀਂ nakoder ਹਲਕੇ ਦੇ ਵਿੱਚ ਮੌਜੂਦ ਆ, ਇੱਥੇ ਵੀ ਵੋਟਾਂ ਦੀ ਕਾਊਂਟਿੰਗ ਚੱਲ ਰਹੀ ਹੈ, ਪਰ ਰੌਲਾ ਪੈ ਗਿਆ। ਰੌਲਾ ਕਿਉਂ ਪਿਆ ਹੈ? ਸਾਡੇ ਨਾਲ ਦਈਆ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਦਈਆ ਸਾਹਿਬ, ਇਹ ਬੜਾ ਟਾਈਮ ਹੋ ਗਿਆ, ਇਹ ਕੀ ਚੱਕਰ ਪੈ ਗਿਆ, ਇੱਥੇ ਹਾਲੇ ਤੱਕ ਮੌਜੂਦ ਹੋ ਜੀ?
ਸਾਡੇ ਕੋਈ ਕੈਂਡੀਡੇਟ ਹੈ, ਨਾ ਉਹਨਾਂ ਨੂੰ ਬਾਹਰ ਆਉਣ ਦੇ ਰਹੇ ਆ, ਨਾ ਉਹਨਾਂ ਨੂੰ ਰਿਜ਼ਲਟ ਦੇ ਰਹੇ ਆ।
ਹਾਂ, ਕਿਉਂ ਜੀ?
ਉਹਨਾਂ ਨੂੰ ਕਹਿ ਰਹੇ ਆ ਕਿ ਦੁਬਾਰਾ ਰੀਕਾਊਂਟਿੰਗ ਕਰਨੀ ਹੈ।
ਹਾਂ, ਅੱਛਾ ਜੀ।
ਉਹ ਬਾਰਾਂ ਵੋਟਾਂ ਨਾਲ ਜਿੱਤੇ ਹੋਏ ਆ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਅੰਦਰ।
ਇਹ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ?
ਬਲਾਕ ਸੰਮਤੀ, ਬਲਾਕ ਸੰਮਤੀ ਦੇ ਜਿਹੜੇ ਸਾਡੇ ਆਦੀ ਜ਼ੋਨ ਤੋਂ ਸਾਡੇ ਪ੍ਰਭਜੋਤ ਪਾਲ ਸਿੰਘ ਡਿੰਪ ਪ੍ਰਭਜੋਤ ਡਿੰਪਾਲ ਸਿੰਘ ਡਿੰਪਲ ਨੇ, ਪ੍ਰਭਜੋਤ ਪਾਲ ਸਿੰਘ ਸੰਘਾ, ਉਹ ਸਾਡੇ ਕੈਂਡੀਡੇਟ ਹੈ।
ਅੱਛਾ ਜੀ। ਹੂੰ
ਔਰ ਸਵੇਰ ਤੋਂ ਸੱਤ ਅੱਠ ਬੂਥ ਸੀਗੇ ਟੋਟਲ ਉੱਥੇ, ਸਾਰੇ ਪਿੰਡਾਂ ਦੀ ਗਿਣਤੀ ਹੋਈ।
ਹਾਂਜੀ।
ਹੁਣ ਲਾਸਟ ਦੇ ਵਿੱਚ ਜਦੋਂ ਹਾਰ ਗਏ ਤਾਂ ਉੱਥੇ ਘਰੇਟ ਪਾ ਕੇ ਬਹਿ ਗਏ।
ਅੱਛਾ, ਬ- ਅ, ਇਹ ਤੁਸੀਂ ਕ- ਕਿਸ ਕਿਸ ਨੂੰ ਮੰਨਦੇ ਹੋ ਇਸ ਦਾ ਦੋਸ਼ੀ? ਇਹ ਤਾਂ ਸ- ਪੰਜਾਬ ਵਾਲਾ ਹੀ ਜਿਹੜਾ ਇਲੈਕਸ਼ਨ ਕਮਿਸ਼ਨ ਹੁੰਦਾ ਹੈ, ਉਹਦੀ ਜ਼ਿੰਮੇਵਾਰੀ ਹੁੰਦੀ ਹੈ। ਵੈਸੇ ਤਾਂ ਜਿਹੜੇ ਸੀਨੀਅਰ ਪੱਤਰਕਾਰ ਨੇ ਉਹ ਇਹ ਗੱਲ ਕਰ ਰਹੇ ਨੇ, ਪੰਜਾਬ ਵਾਲਾ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਮੋਹਰੀ ਹੈ ਉਹ ਵਿਅਕਤੀ ਨੇ ਇੱਕ ਵਾਰ ਵੀ ਪ੍ਰੈਸ ਕਾਨਫਰੰਸ ਨਹੀਂ ਕੀਤੀ, ਨਾ ਕਿਸੇ ਨਾਲ ਰਾਬਤਾ ਕੀਤਾ, ਆਪਣਾ ਕੰਮ ਕੀਤਾ ਚੁੱਪਚਾਪ। ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਇਲੈਕਸ਼ਨ ਕਮਿਸ਼ਨ 'ਚ ਗੜਬੜੀ ਹੈ ਜਾਂ ਕੋਈ ਤਾਲਮੇਲ ਕਰਕੇ ਚੱਲਿਆ ਜਾ ਰਿਹਾ?
ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਚੌਂਤੀ ਸੰਮਤੀਆਂ ਸੀਗੀਆਂ, ਤੁਸੀਂ ਤੇਤੀ ਦੇ ਰਿਜ਼ਲਟ ਦੇ ਦਿੱਤੇ, ਚੌਂਤੀ ਮੈਨੂੰ ਕੀ ਤਕਲੀਫ ਹੈ?
ਹਾਂਜੀ।
ਜਿਹੜਾ ਜਿੱਤਿਆ ਹਾਰਿਆ ਉਹਨੂੰ ਰਿਜ਼ਲਟ ਦਿਓ ਤਾਂ ਉਹਨੂੰ ਘਰੇ ਭੇਜੋ। ਤੁਸੀਂ ਉਹਨੂੰ ਮੈਂਟਲੀ ਪ੍ਰੈਸ਼ਰਾਈਜ਼, ਤੁਸੀਂ ਮੈਂਟਲੀ ਹਰਾਸ ਕਰ ਰਹੇ ਹੋ। ਸਾਰੇ ਵਰਕਰਾਂ ਨੂੰ ਬਾਹਰ ਕੱਢ ਕੇ ਇਕੱਲੇ ਨੂੰ ਅੰਦਰ ਬਿਠਾਇਆ ਹੋਇਆ। ਸਾਨੂੰ ਕੀ ਪਤਾ ਸਾਡੇ ਕੈਂਡੀਡੇਟ ਨਾਲ ਕੀ ਅੰਦਰ।
ਨਹੀਂ, ਜਦੋਂ ਤੁਸੀਂ ਪੁੱਛਦੇ ਹੋ ਕੋਈ ਤਕਨੀਕੀ ਤੌਰ ਤੇ ਪਹਿਲੂ ਦੱਸਦੇ ਨੇ?
ਨਾ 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 ਸਾਡੇ ਕੋਈ ਪ੍ਰਸ਼ਾਸਨ ਫੋਨ ਚੱਕ ਰਿਹਾ। ਜਦੋਂ ਪੁਲਿਸ ਨਾਲ ਗੱਲ ਕਰਦੇ ਆ ਵੀ ਕੋਈ ਇੱਕ ਬੰਦਾ ਅੰਦਰ ਜਾ ਕੇ ਸਾਨੂੰ ਮਿਲੀ ਆਉਣ ਦਾ, ਨਾ ਕਿਸੇ ਕੋਲ ਕੋਈ ਫੋਨ ਹੈ। ਸਾਨੂੰ ਪਤਾ ਹੀ ਨਹੀਂ ਸਾਡੇ ਕੈਂਡੀਡੇਟ ਅੰਦਰ ਕੀ ਹੋ ਰਿਹਾ। ਸਾਡੇ ਜਿਹੜੇ ਪੋਲਿੰਗ ਏਜੰਟ ਨੇ, ਸਾਨੂੰ ਇਹੀ ਹੈ, ਜ਼ਾਲਮ ਸਰਕਾਰ ਹੈ, ਗੈਂਗਸਟਰਾਂ ਦੀ ਸਰਕਾਰ ਹੈ, ਇਹ ਚੋਰਾਂ ਦੀ ਸਰਕਾਰ ਹੈ।
ਖਦਸ਼ਾ ਕੀ ਹੈ ਤੁਹਾਨੂੰ, ਕੀ ਹੋ
ਸਾਨੂੰ ਕੀ ਪਤਾ ਇਹਨਾਂ ਨੇ ਅੰਦਰ ਸਾਡੇ ਬੰਦਿਆਂ ਨਾਲ ਕੀ ਕੀਤਾ।
ਬੀਤੇ ਦਿਨ?
ਸਾਨੂੰ ਇਹ ਵੀ ਨਹੀਂ ਪਤਾ ਕੋਈ ਗੈਂਗਸਟਰ ਤੋਂ ਉਹਨੂੰ ਫੋਨ ਕਰਾਈ ਜਾਂਦੇ ਹੁਣ। ਸਾਡੇ ਤੇ ਇਸ ਵੇਲੇ ਮੈਂਟਲ ਪ੍ਰੈਸ਼ਰ ਹੈ। ਔਰ ਜੋ ਇਹਨਾਂ ਨੇ ਕੀਤਾ ਆ ਥੋੜੇ ਦਿਨ ਪਹਿਲਾਂ ਕਬੱਡੀ ਪ੍ਰਮੋਟਰ ਸਾਡੇ ਇੱਥੇ ਨੰਗਲ ਸੰਦੀਪ ਅੰਬੀਆਂ, ਸਾਡੇ ਟਿੰਮੀ ਚਾਵਲਾ, ਹਾਲਾਤ ਕੀ ਬਣਾਏ ਇਹਨਾਂ ਨੇ nakoder ਦੇ ਸਾਡੇ। ਮੈਂ ਤਾਂ ਪ੍ਰਸ਼ਾਸਨ ਨੇ, ਪੁਲਿਸ ਹੈ ਇੱਥੇ ਖੜੀ ਹੈ, ਉਹ ਸਾਡੇ ਬੰਦੇ ਨੂੰ ਤਾਂ ਇੱਕ ਵਾਰੀ ਸਾਨੂੰ ਮਿਲਾ ਤਾਂ ਦਿਓ।
ਇਹ ਇਹ ਵੱਡਾ ਇਲਜ਼ਾਮ ਹੈ ਵੀ ਤੁਸੀਂ ਕਹਿ ਰਹੇ ਹੋ ਕਿ ਅੰਦਰ ਸ਼ਾਇਦ ਗੈਂਗਸਟਰਾਂ ਤੋਂ ਫੋਨ ਕਰਾਈ ਜਾਂਦੇ ਹੋਣ।
ਕੀ ਪਤਾ ਕੀ ਕਰਦੇ ਹੁਣ ਕੀ। ਮੈਂ ਕਹਿੰਦਾ ਸਾਨੂੰ ਕੀ ਪਤਾ ਅੰਦਰ ਕੀ। ਜਦੋਂ ਅੱਖੋਂ ਉਹਲੇ ਪ੍ਰਦੇਸ਼, ਜੇ ਤੁਸੀਂ ਪਾਰਦਰਸ਼ੀ ਤੋਂ ਸਾਡੇ ਕੈਂਡੀਡੇਟ ਨੂੰ ਬਾਹਰ ਮਿਲਾ ਕੇ ਗੱਲ ਤਾਂ ਕਰਾ ਦਿਓ, ਨਹੀਂ ਤਾਂ ਕੋਈ ਇੱਥੋਂ ਮੋਤਬਰ ਬੰਦਾ ਅੰਦਰ ਜਾ ਕੇ ਇੱਕ ਵਾਰੀ ਮਿਲਾ ਦਿਓ ਕੀ ਹੋ ਚੱਲਾ। ਨਾ ਸਾਨੂੰ ਅੰਦਰ ਜਾਣ ਦੇ ਰਿਹਾ, ਨਾ ਉਹਨੂੰ ਬਾਹਰ ਆਉਣ ਦੇ ਰਿਹਾ। ਜੇ ਰਿਜ਼ਲਟ ਦਿੱਤਾ, ਜੇ ਸਾਡਾ ਕੈਂਡੀਡੇਟ ਹਾਰ ਗਿਆ ਉਹਨੂੰ ਹਾਰ ਦਾ ਸਰਟੀਫਿਕੇਟ ਦੇ ਦਿਓ, ਜੇ ਜਿੱਤ ਗਿਆ ਤਾਂ ਜਿੱਤੇ ਦਾ ਦੇ ਦਿਓ।
ਪਰ ਆ- ਆ- ਇਹ ਬ- ਮੈਂ ਬੀਤੇ ਦਿਨੀ ਤੁਹਾਡੇ ਹੀ ਹਲਕੇ ਦੇ ਜਿਹੜੇ ਐਮਐਲਏ ਬੀਬਾ ਨੇ ਉਹਨਾਂ ਦੀ ਵੀਡੀਓ ਦੇਖ ਰਿਹਾ ਸੀ, ਉਹਦੇ ਚੋਂ ਕਹਿ ਰਹੇ ਸੀ ਆਰਓ ਸਾਹਿਬ ਨੂੰ ਵੀ ਭਾਈ ਕਿਸੇ ਦੇ ਪੇਪਰ ਰੱਦ ਨਹੀਂ ਕਰਨੇ। ਆਪਣੇ ਵੱਲੋਂ ਦਿਖਾ ਰਹੇ ਸੀ ਵੀ ਭਾਈ ਆਪਾਂ ਬਿਲਕੁਲ ਬਿਲਕੁਲ ਨੀਟ ਐਂਡ ਕਲੀਨ ਇਲੈਕਸ਼ਨ ਕਰਾਉਣੀਆਂ ਨੇ। ਇਹ ਨੀਟ ਐਂਡ ਕਲੀਨ ਲੱਗਦੀ ਹੈ?
ਭਾਜੀ ਭਾਜੀ ਉਹ ਤਾਂ ਇਹ ਕਹਿੰਦੇ ਆ ਕਿ ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦਿੱਤਾ। ਉਹ ਤਾਂ ਫੇਸਬੁੱਕ ਦੇ ਉੱਤੇ ਪਿੰਡ ਦੀ ਸੜਕ ਦਾ ਉਦਘਾਟਨ ਵੀ ਕਰ ਦਿੰਦੇ ਆ।
ਅੱਛਾ ਜੀ,
ਮੇਰੇ ਖਿਆਲ ਗਰਾਊਂਡ ਬਣ ਗਿਆ, ਸਕੂਲਾਂ ਦੇ ਕਲੀ ਹੋ ਗਏ, ਸਮਾਰਟ ਸਕੂਲ ਬਣ ਗਏ, ਸਾਰੇ ਟਾਇਲਟ ਬਣ ਗਏ, ਟਰਾਂਸਫਾਰਮਰ ਲੱਗ ਗਿਆ। ਸਾਡੇ ਹਲਕੇ 'ਚ ਤਾਂ ਉਹਨਾਂ ਦੇ ਹਿਸਾਬ ਨਾਲ ਕੋਈ ਪ੍ਰੋਬਲਮ ਨਹੀਂ, ਪਰ ਉਹ ਪ੍ਰੋਬਲਮ ਸਿਰਫ ਫੇਸਬੁੱਕ ਤੇ ਨਹੀਂ ਗੀ, ਪ੍ਰੈਕਟੀਕਲੀ ਆ ਕੇ ਪੁੱਛੋ ਕਿਸੇ ਨੂੰ ਕੀ ਹਾਲਾਤ ਹੈ।
ਅੱਛਾ ਜੀ। ਹਾਂ, ਇਹ ਕਹਿਣ ਦਾ ਭਾਵ ਵੀ ਫੇਸਬੁੱਕ ਤੇ ਕੁਝ ਹੋਰ, ਪ੍ਰੈਕਟੀਕਲੀ ਕੁਝ ਹੋਰ ਹੈ ਤੇ।
ਮੈਂ ਕਹਿੰਦਾ ਤੁਸੀਂ ਪ੍ਰੈਕਟੀਕਲੀ ਆਪ ਜਾ ਕੇ ਦੇਖ ਲਓ, ਰਿਐਲਿਟੀ ਚੈੱਕ ਕਰੋ। ਹਾਂਜੀ, ਤੁਸੀਂ ਦੇਖੋ, ਮਤਲਬ ਉਹਨਾਂ ਨੇ ਬਿਲਕੁਲ ਸਾਡੇ ਹਲਕੇ ਦਾ ਕੋਈ ਪੰਜ ਪੈਸੇ ਨਹੀਂ ਆਏ ਜਿੱਦਣ ਤੋਂ ਕਾਂਗਰਸ ਸਰਕਾਰ ਗਈ ਹੈ। ਕੋਈ ਵਿਕਾਸ ਦੀ ਗੱਲ ਨਹੀਂ ਹੋ ਰਹੀ। ਲੋਕ ਇੱਥੇ ਜਿਹੜੇ ਆ ਉਹ ਲੁੱਟਾਂ ਖੋਹਾਂ ਤੋਂ ਪਰੇਸ਼ਾਨ ਹੈ, ਸੜਕਾਂ ਟੁੱਟੀਆਂ ਹੋਈਆਂ, ਬਹੁਤ ਬੁਰੇ ਹਾਲਾਤ।
ਹੂੰ ਜੀ। ਬਾਈ ਤੁਸੀਂ ਕੁਝ ਦੱਸ ਰਹੇ ਸੀ ਕਿ ਕਿਸ ਤਰੀਕੇ ਦੇ- ਹਾਂਜੀ।
ਮੈਂ ਆਪਣੇ ਮੇ- ਮੇਰਾ ਨਾ ਭਰਾ ਆ ਅੰਦਰ ਜਿਹੜਾ ਕੈਂਡੀਡੇਟ ਆ ਪ੍ਰਭਜੋਤ ਸਿੰਘ।
ਅੱਛਾ, ਇਹਨਾਂ ਦੇ ਬ੍ਰਦਰ?
ਆ ਮੇਰਾ ਮੇਰਾ ਬ੍ਰਦਰ ਆ।
ਠੀਕ ਹੈ। ਤੁਹਾਡੀ ਕੋਈ ਗੱਲ ਹੋਈ ਹੈ ਉਹਨਾਂ ਦੀ?
ਨਹੀਂ, ਕੋਈ ਗੱਲ ਨਹੀਂ ਹੋ ਰਹੀ ਜੀ, ਕੋਈ ਗੱਲ ਨਹੀਂ ਹੋ ਰਹੀ। ਦੋ ਦੇਖੋ ਜੀ, ਇੰਨਾ ਪਤਾ ਸੀ, ਅੰਦਰੋਂ ਖਬਰ ਆਉਂਦੀ ਸੀਗੀ ਪਹਿਲਾਂ ਪਹਿਲਾਂ ਖਬਰ ਆਉਂਦੀ ਰਹੀ ਆ, ਪਹਿਲਾਂ ਉਹ ਜਿੱਤਦੇ ਰਹੇ ਆ ਜਿਹਨੇ ਬੂਥਾਂ ਦੇ, ਉਹ ਸਭ ਕੁਝ ਸਾਈਨ ਵੀ ਕਰਦੇ ਆ ਦੋਨੇ ਪਾਰ, ਉਹ ਦੂਜੀ ਪਾਰਟੀ ਵੀ ਸਾਈਨ ਕਰਦੀ, ਸਾਡੇ ਵੀ ਕਰਦੇ ਰਹੇ, ਠੀਕ ਆ ਜੀ ਹੋ ਗਿਆ।
ਕੀ ਖਦਸ਼ਾ ਹੈ ਤੁਹਾਨੂੰ? ਹਾਂ।
ਜਦੋਂ ਹਾਰ ਗਏ ਮਗਰ ਜਿਹੜੇ ਬੂਥਾਂ 'ਚੋਂ ਹਾਰ ਗਏ ਆ ਤੇ ਉਹਨਾਂ ਦੀ ਹੁਣ ਗਿਣਤੀ ਵੀ ਕਰ ਲਈ ਦੁਬਾਰਾ ਇੱਕ ਦੋ ਬੂਥਾਂ ਜਿਹੜੇ ਜਿਹੜੇ ਮਗਰਲੇ ਸੀਗੇ। ਪਹਿਲੇ ਸਾਰੇ ਕਹਿੰਦੇ ਦੱਸਦੇ ਆ ਵੀ ਉਹਨਾਂ ਨੇ ਸਾਰੇ ਉਹਨਾਂ ਸਹਿਮਤੀ ਦੇਤੀ ਸਾਰੇ ਬੂਥਾਂ ਦੇ, ਦੇ ਕੇ ਸਹਿਮਤੀ ਤੋਂ ਬੰਦ ਵੀ ਕਰਤੇ ਡੱਬੇ।
ਠੀਕ ਹੈ।
ਹੁਣ ਜਦੋਂ ਹਾਰ ਗਏ ਆ ਮਗਲੇ ਛੇਕੜ ਤੇ ਆ ਕੇ ਹਾਰ ਗਏ ਆ, ਤਾਂ ਹੁਣ ਉਸ ਤੇ ਸਹਿਮਤੀ ਦਿੰਦੇ ਆ ਮੈਨੂੰ ਦੋ ਘੰਟੇ ਹੋ ਗਏ ਸਾਨੂੰ ਇੱਥੇ ਵੀ ਕਦੇ ਬਸ ਹੁਣ ਸੁਨੇਹਾ ਆ ਗਿਆ, ਕਦੇ ਦੂਜੇ ਦੀ ਗਿਣਤੀ ਹੋ ਗਈ, ਤੀਜੇ ਦੀ ਗਿਣਤੀ ਹੋ ਗਈ ਆ, ਤੇ ਕੋਈ ਹਾਂ ਕੋਈ ਪਤਾ ਨਹੀਂ ਕਿ ਸੱਚਾਈ ਕੀ ਆ, ਕੀ ਅੰਦਰ ਕੀ ਨਹੀਂ ਹੋ ਰਿਹਾ।
ਕਰੀ ਜਾਓ, ਕਰੀ ਜਾਓ, ਬੋਲੀ ਜਾਓ।
ਜਿੱਦਾਂ ਦੱਸਿਆ ਡਾਕਟਰ ਸਾਹਿਬ ਨੇ ਵੇਖ ਰਿਹਾ ਗੈਂਗਸਟਰਾਂ ਤੋਂ ਫੋਨ ਕਰਾਉਣਾ ਸਾਡੇ, ਅਸੀਂ ਤਾਂ ਪਹਿਲਾਂ ਵੀ ਕੰਪਲੇਂਟ ਕਰਦੇ ਰਹੇ ਆ ਡੀਐਸਪੀ ਸਾਹਿਬ ਨੂੰ, ਇਹ ਸਾਡੇ ਪਿੰਡ ਇਹਨਾਂ ਨੇ ਮਤਲਬ ਬਾਹਰੋਂ ਬੰਦੇ ਲਿਆ ਕੇ ਤਿੰਨ ਚਾਰ ਗੱਡੀਆਂ ਬਿਠਾ ਰੱਖੀਆਂ ਜੀ।
ਅੱਛਾ ਜੀ, ਆ ਵੀ ਫੜ ਲਓ।
ਹਾਂਜੀ, ਤੇ ਅਸੀਂ ਵਾਰ-ਵਾਰ ਡੀਐਸਪੀ ਸਾਹਿਬ ਨੂੰ ਫੋਨ ਕਰਦੇ ਰਹੇ ਹਾਂ, ਐਸਐਚਓ ਨੂੰ ਫੋਨ ਕਰਦੇ ਰਹੇ ਹਾਂ ਵੀ ਸਾਡੇ ਪਿੰਡ ਦਾ ਮਾਹੌਲ ਬੜਾ ਖਰਾਬ ਕੀਤਾ ਇਹਨਾਂ ਨੇ ਬਾਹਰ।
ਹੂੰ। ਅੱਛਾ ਅੱਛਾ, ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਤੁਹਾਡੇ ਬ੍ਰਦਰ ਸਾਹਿਬ ਨੇ ਤੁਹਾਨੂੰ ਡਰਾਇਆ ਧਮਕਾਇਆ ਜਾ ਰਿਹਾ ਅਲੱਗ-ਅਲੱਗ ਤਰੀਕੇ ਦੇ ਨਾਲ, ਫਿਰ ਤੁਹਾਨੂੰ ਲੱਗਦਾ ਕਿ ਕਿਸੇ ਵੀ ਪੱਖੋਂ ਇਹ ਇਦਾਂ ਇਲੈਕਸ਼ਨਾਂ ਕਰਾਉਣ ਦਾ ਕੋਈ ਫਾਇਦਾ ਹੈ ਜੇ ਆਹੀ ਕੰਮ ਕਰਨਾ?
ਨਹੀਂ, ਉੱਦਾਂ ਹੀ ਆਪਣੇ ਆਪਣੇ ਬੰਦੇ ਅਨਾਉਂਸ ਕਰ ਦੇਣ ਸਿੱਧੇ ਹੀ, ਲੋੜ ਹੀ ਨਹੀਂ। ਜਿੱਦਾਂ ਜਿੱਦਾਂ ਆਪਣੇ ਦੂਜੇ ਹੁੰਦੇ ਆ
ਸਰਬਸੰਮਤੀ ਵਾਲਾ ਕੰਮ ਹੁੰਦਾ ਵੀ।
ਸਭ ਸੰਸਦੀ ਨੂੰ ਜਾਂ ਦੂਜੇ ਨਹੀਂ ਹੁੰਦੇ, ਆਪਣੇ ਚੇਅਰਮੈਨ ਬਣਾਉਂਦੇ ਆਪਦੇ, ਇਹ ਜਿਹੜੇ ਹੈਗੇ ਆ ਆਪਣੇ ਜਿਹੜੇ ਆਪ ਕਰਦੇ ਆ ਚੁਣਦੇ ਆ, ਇੱਦਾਂ ਇਹਨਾਂ ਦੇ ਆਪਦੇ ਆਪਦੇ ਆਪ ਹੀ ਚੁਣ ਲੈਣ, ਲੋੜ ਹੀ ਨਹੀਂ ਵੋਟਾਂ ਦੀ।
ਹਾਂ ਹਾਂ
ਕਾਹਨੂੰ ਇਹ ਨੁਕਸਾਨ ਕਰ ਸਰਕਾਰ ਦਾ ਨੁਕਸਾਨ ਕਰਦੇ ਆ।
ਹਾਂ
ਜੇ ਵੋਟਾਂ ਕਰਾਉਂਦੇ ਆ ਤੁਸੀਂ ਤੇ ਫਿਰ ਜੋ ਸੱਚਾਈ ਆ ਤਾਂ ਉਹਨੂੰ ਕਬੂਲਣਾ ਚਾਹੀਦਾ। ਤੁਹਾਨੂੰ ਪਤਾ ਹੋਣਾ ਇੱਕ ਵਾਰੀ ਅੱਜ ਤੋਂ ਮੈਂ ਪੱਚੀ ਤੀਹ ਸਾਲ ਪਹਿਲਾਂ ਆਦਮਪੁਰ ਇਲੈਕਸ਼ਨ ਸੀ ਐਮਐਲਏ ਦੀ, ਉਹ ਸਿਰਫ ਛੇ ਛੇ ਵੋਟਾਂ ਦੇ ਜਿੱਤੇ ਸੀਗੇ।
ਹਾਂ, ਠੀਕ ਹੈ। ਹਾਂਜੀ ਹਾਂਜੀ। ਇੱਕ ਜਦੋਂ ਟੌਹੜਾ ਸਾਹਿਬ ਦਾ ਬਾਦਲਾਂ ਨਾਲ ਰੌਲਾ ਪਿਆ ਸੀ, ਫਿਰ ਅਲੱਗ ਪਾਰਟੀ ਵੀ ਬਣਾਈ ਸੀ ਉਹਨਾਂ ਨੇ।
ਹਾਂ ਹਾਂ ਹਾਂਜੀ, ਉਹ ਛੇ ਵੋਟਾਂ ਜਿੱਤੇ ਸੀਗੇ, ਇੱਕ ਐਮਐਲਏ ਛੇ ਵੋਟਾਂ ਜਿੱਤਿਆ ਤੇ ਉਹਨੂੰ ਸਰਟੀਫਿਕੇਟ ਦਿੱਤਾ ਉਹਨਾਂ ਨੇ।
ਹੂੰ, ਦਿੱਤਾ।
ਹੈਂ, ਤੇ ਇੱਥੇ ਹੁਣ ਬਲਾਕ ਸਾਹਿਬ ਦੀ ਪੰਜਾਂ ਪਿੰਡਾਂ 'ਚ ਬਾਰਾਂ ਵੋਟਾਂ ਜਿੱਤ ਰਹੇ ਆ ਤੇ ਉਹਨੂੰ ਸਰਟੀਫਿਕੇਟ ਨਹੀਂ ਦੇ ਰਹੇ, ਉਹਨੂੰ ਤੰਗ ਕਰ ਰਹੇ ਆ।
ਹਾਂ, ਬਿਲਕੁਲ ਬਿਲਕੁਲ। ਬਾਈ ਤੁਸੀਂ ਯੰਗ ਹੋ, ਯੂਥ ਹੋ, ਤੁਹਾਨੂੰ ਕੀ ਲੱਗਦਾ ਹੈ ਕਿ ਫਿਰ ਜਿਹੜੀ ਸੈਂਟਰ ਦੇ ਵਿੱਚ ਗੱਲ ਹੁੰਦੀ ਹੈ, ਸੰਸਦ ਦੇ ਅੰਦਰ ਗੱਲ ਹੁੰਦੀ ਹੈ ਵੀ ਚੋਣ ਸੁਧਾਰ ਹੋਣੇ ਚਾਹੀਦੇ ਨੇ, ਇੱਕ ਚੋਣ ਸੁਧਾਰ ਤਾਂ ਇਹ ਵੀ ਹੋਣਾ ਚਾਹੀਦਾ ਵੀ ਲੈਵਲ ਪਲੇਇੰਗ ਗਰਾਊਂਡ ਹੋਵੇ ਸਭ ਤੋਂ ਪਹਿਲਾਂ। ਇੱਕ ਬੰਦਾ ਅੱਠ ਦਸ ਪੰਦਰਾਂ ਕਰੋੜ ਰੁਪਈਆ ਲਾਉਣ ਦਾ ਵਿੱਤ ਰੱਖਦਾ, ਉਹ ਲਾ ਵੀ ਸਕਦਾ।
ਜੀ।
ਇੱਕ ਬੰਦਾ ਬਿਲਕੁਲ ਨਿਹੱਥਾ ਹੈ, ਉਹ ਚੋਣ ਲੜਨਾ ਚਾਹੁੰਦਾ ਹੈ, ਉਹਦੇ ਤੋਂ ਇੰਨੇ ਸਰੋਤ ਨਹੀਂ, ਉਹ ਲੜੇ, ਉਹ ਵੈਸੇ ਲੈਵਲ ਪਲੇਇੰਗ ਫੀਲਡ ਖਤਮ ਹੋ ਗਈ। ਹੁਣ ਇੱਥੇ ਇੱਕ ਪਾਸੇ ਸੱਤਾ ਹੈ, ਸੱਤਾ ਹੈ, ਉਹਦੇ ਕੋਲ ਪੁਲਿਸ ਹੈ, ਉਹਦੇ ਕੋਲ ਪ੍ਰਸ਼ਾਸਨ ਹੈ, ਸਾਰਾ ਕੁਝ ਹੈ, ਦੂਸਰੇ ਪਾਸੇ ਆਮ ਵਿਅਕਤੀ ਹੈ, ਆਮ ਵਿਅਕਤੀ ਚੋਣ ਲੜ ਰਿਹਾ ਹੈ।
ਸਾਰੇ ਹਾਂ ਐਡਮਿਨਿਸਟ੍ਰੇਸ਼ਨ ਉਹਦੀ ਆ ਜੀ।
ਫਿਰ ਇਹ ਲੈਵਲ ਪਲੇਇੰਗ ਗਰਾਊਂਡ ਕਿਸੇ ਪਾਸਿਓਂ ਤੁਹਾਨੂੰ ਬੈਟਲ ਗਰਾਊਂਡ ਲੱਗਦੀ ਹੈ ਵੀ ਇਹ ਲੈਵਲ ਪਲੇਇੰਗ ਹੈ?
ਭਾਜੀ, ਲੈਵਲ ਪਲੇਇੰਗ ਗਰਾਊਂਡ ਹੁੰਦੀ ਆ ਸਾਰੇ ਜਿਹੜੇ ਇੱਥੇ ਖੜੇ ਆ, ਠੀਕ ਆ, ਇਹ ਅਸੀਂ ਆਪੋਜੀਸ਼ਨ 'ਚ ਆ, ਅਸੀਂ ਬਾਹਰ ਖੜੇ ਆ।
ਹੂੰ ਹੂੰ, ਠੀਕ ਹੈ। ਹਾਂ
ਜਿਹੜੇ ਸਾਡੇ ਪੋਲਿੰਗ ਏਜੰਟ ਆ ਉਹਨਾਂ ਨੂੰ ਬਾਹਰ ਭੇਜਤਾ। ਇਹ ਸਾਡੀ ਐਮਐਲਏ ਇੰਦਰਜੀਤ kaur ਮਾਨ ਦਾ ਪੀਏ ਅਹੂਜਾ, ਅਹੂਜਾ ਨਾਮ ਆ, ਉਹ ਅੰਦਰ ਆ।
ਹਾਂ, ਉਹ ਉਹ ਪੋਲਿੰਗ ਏਜੰਟ, ਉਹ ਕਾਊਂਟਿੰਗ ਦਾ ਏਜੰਟ ਹੈ ਕਿਸੇ ਦਾ?
ਉਹ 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 ਨਹੀਂ ਨਹੀਂ ਨਹੀਂ, ਉਹ ਸ਼ਹਿਰ, ਉਹ ਸ਼ਹਿਰੀ ਆ, ਇਹ ਬਲਾਕ ਸੰਮਤੀ ਹੁੰਦੀ ਪਿੰਡਾਂ ਦੀ, ਉਹ ਸ਼ਹਿਰ ਦਾ ਵਾਸੀ ਆ, ਠੀਕ ਆ।
ਹਾਂ, ਫਿਰ ਕਿਸ ਕਿਸ ਪਾਵਰ 'ਚ ਹੈ? ਹਾਂ, ਨਹੀਂ ਉਹ ਮੈਂ ਪੁੱਛ ਰਿਹਾ ਤੁਹਾਨੂੰ ਕੇਸ ਪਾਵਰ 'ਚ ਤੁਸੀਂ ਅੰਦਰ ਜਾਣ ਦਿੱਤਾ, ਤੁਸੀਂ ਗੱਲ ਕਿਉਂ ਨਹੀਂ ਕੀਤੀ ਉਹਨਾਂ ਨਾਲ?
ਉਹ ਜੀ ਫੇਅਰ ਗਰਾਊਂਡ ਦੀ ਗੱਲ ਹੋ ਰਹੀ ਨਾ, ਇਹ ਇੱਥੋਂ ਅਨਫੇਅਰਨੈਸ ਇਹਨਾਂ ਦੀ ਦਿਖ ਰਹੀ ਹੈ ਨਾ ਵੀ ਇੱਕ ਐਮਐਲਏ ਦਾ ਜਿਹੜਾ ਖਾਸ ਆ, ਪੀਏ ਆ, ਉਹ ਅੰਦਰ ਬੈਠਾ, ਉਹ ਆਰਡਰ ਦੇ ਰਿਹਾ।
ਹਾਂ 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 ਹੂੰ
ਉਹ ਜਦੋਂ ਬਾਰਾਂ ਵੋਟਾਂ ਗਿਣਦੇ ਆ, ਉਹ ਨਹੀਂ ਸੈਟੀਸਫਾਈ ਹੋ ਰਹੇ, ਉਹ ਦੁਬਾਰਾ ਗਿਣਦੇ।
ਇਹ ਇਹ ਲੱਗਦਾ ਫਿਰ ਅੰਦਰ ਬਾਰ-ਬਾਰ ਕਾਲ ਵੀ ਜਾ ਰਹੀ ਹੋਊਗੀ ਜੇਕਰ ਉਹ ਬੈਠਾ।
ਬੇਸ਼ੱਕ ਜਾਰੀ, ਬੇਸ਼ੱਕ ਜਾਰੀ ਆ ਜੀ। ਜੇ ਨਹੀਂ ਜਾਰੀ ਹੁੰਦੀ, ਆ ਟਾਈਮ ਦੇਖ ਲਓ ਕੀ ਹੋ ਗਿਆ,
ਹੂੰ
ਸੱਤ ਵੱਜ ਗਏ।
ਬਿਲਕੁਲ।
ਆਪਣੇ ਚੌਂਤੀ ਬਲਾਕ ਸੰਮਤੀਆਂ ਦੀ ਸੀਗੀ ਵੀ ਇਲੈਕਸ਼ਨ, ਤੇਤੀਆਂ ਦਾ ਰਿਜ਼ਲਟ ਆ ਗਿਆ
ਤੇਤੀਆਂ ਦਾ ਕਦੋਂ ਤੱਕ ਆ ਚੁੱਕਾ ਸੀ, ਕਿੰਨੇ ਵਜੇ ਆ ਗਿਆ?
ਸਾਢੇ ਪੰਜ, ਪੰਜ, ਸਾਢੇ ਹੱਦ ਸਾਢੇ ਪੰਜ ਵਜੇ ਤੱਕ ਸਾਰਾ ਆ ਗਿਆ।
ਅੱਛਾ, ਉਸ ਤੋਂ ਬਾਅਦ ਡੇਢ ਘੰਟਾ ਉੱਤੇ ਹੋ ਗਿਆ।
ਡੇਢ ਘੰਟਾ ਹੋ ਗਿਆ, ਡੇਢ ਘੰਟੇ ਦੇ ਅਸੀਂ ਸਾਰੇ ਬਾਹਰ ਖੜੇ ਆ, ਨਾ ਸਾਡਾ ਕਿਸੇ ਕੈਂਡੀਡੇਟ ਨਾਲ ਗੱਲ ਹੋ ਰਹੀ ਆ।
ਹਾਂ,
ਮੇਰੇ ਫਾਦਰ ਸਾਹਿਬ ਜ਼ਿਲ੍ਹਾ ਪ੍ਰੀਸ਼ਦ ਦੇ ਪੋਲਿੰਗ ਏਜੰਟ ਬਣ ਕੇ ਅੰਦਰ ਗਏ ਆ, ਠੀਕ ਹੈ।
ਠੀਕ ਹੈ।
ਮੇਰੀ ਤਿੰਨ ਘੰਟੇ ਹੋ ਗਏ ਮੈਨੂੰ ਉਹਨਾਂ ਨਾਲ ਗੱਲ ਨਹੀਂ ਹੋਈ।
ਹਾਂ,
ਹੁਣ ਅੰਦਰ ਚਾਰ ਸਾਢੇ ਚਾਰ ਜਾਣੇ ਨੇ, ਮੇਰੇ ਫਾਦਰ ਸਾਹਿਬ ਨੇ, ਆਪਣੇ ਪ੍ਰਭਜੋਤ ਸਿੰਘ ਸੰਘਾ ਹੇਰ ਸਾਹਿਬ ਨੇ, ਠੀਕ ਆ, ਆਪਣੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਹੜੇ ਆਪਣੇ ਖੜੇ ਆ ਕੈਂਡੀਡੇਟ ਉਹ ਉੱਥੇ ਨੇ, ਚਾਰ ਪੰਜ ਜਾਣੇ ਸਾਡੇ ਹੈਗੇ ਨੇ।
ਹੂੰ ਹੇਰ ਸਾਹਿਬ। ਹਾਂ ਹਾਂ ਹਾਂ
ਹੁਣ ਸਾਨੂੰ ਇਹ ਨਹੀਂ ਪਤਾ ਅੰਦਰ ਉਹਨਾਂ ਦੇ ਦਸ ਬੰਦੇ ਨੇ, ਉਹਨਾਂ ਦੇ ਵੀਹ ਨੇ, ਉਹ ਕੀ ਪ੍ਰੈਸ਼ਰਾਈਜ਼ ਕਰ ਰਹੇ ਹੋਣਗੇ, ਕੀ ਟਰਾਮਾਟਾਈਜ਼ ਕਰ ਰਹੇ ਹੋਣਗੇ ਉਹਨਾਂ ਨੂੰ, ਠੀਕ ਹੈ।
ਹਾਂ ਹੂੰ
ਹੁਣ ਇੱਕ ਇਹ ਹਰਾਸਮੈਂਟ ਹੀ ਆ ਵੀ ਡੇਢ ਘੰਟੇ ਤੋਂ ਤੁਸੀਂ ਚਾਰ ਬੰਦਿਆਂ ਨੂੰ ਅੰਦਰ ਬੰਦ ਕੀਤਾ, ਕਮਿਊਨੀਕੇਸ਼ਨ ਤੁਸੀਂ ਬੰਦ ਕੀਤੀ ਆ, ਫੋਨ ਚੱਕ ਨਹੀਂ ਰਹੇ, ਹੁਣ ਜੈਮਰ ਲਾਏ ਅੰਦਰ ਕੀ ਕੀਤਾ we don't know, ਠੀਕ ਆ।
ਹਰਾਸਮੈਂਟ। ਹੂੰ ਹੂੰ ਹੂੰ
ਹੁਣ ਫੇਰ ਗਰਾਊਂਡ ਇਹ ਪਹਿਲਾਂ ਤੁਸੀਂ ਹੁਣੇ ਤੁਸੀਂ ਗੱਲ ਕੀਤੀ ਆ ਵੀ ਬੀਬੀ ਜੀ ਕਹਿ ਰਹੇ ਨੇ ਵੀ ਕਿਸੇ ਦੇ ਕਾਗਜ਼ ਰੱਦ ਨਹੀਂ ਕਰਨੇ, ਕਾਗਜ਼ ਰੱਦ ਨਹੀਂ ਕਰਨੇ ਤੇ ਫਿਰ ਆਹ ਵੋਟਾਂ ਰੱਦ ਕਾਹਤੋਂ ਕਰ ਰਹੇ ਨੇ ਜਿਹੜੀਆਂ ਪਈਆਂ ਨੇ?
ਕਾਗਜ਼ ਰੱਦ ਨਹੀਂ ਕਰਨੇ। ਹੂੰ ਹਾਂ,
ਮਤਦਾਨ ਹੁੰਦਾ, ਮਤ ਦਾ ਦਾਨ।
ਮਤ ਦਾ ਇਹ ਤਾਂ ਫਿਰ ਲੋਕਾਂ ਦੇ ਮਤ ਨਾਲ ਵੀ ਤਾਂ ਖਿਲਵਾੜ ਹੈ।
ਬਾਰਾਂ ਹਾਂ
ਮੈਂ ਇੱਥੇ ਤੁਹਾਨੂੰ ਸਵਾਲ ਲੈ ਕੇ ਆਉਣਾ ਵੀ ਜਿਨ੍ਹਾਂ ਲੋਕਾਂ ਨੇ ਵੋਟ ਪਾਈ ਹੈ, ਇਹ ਉਹਨਾਂ ਦੇ ਮਤ ਦਾ ਵੀ ਤਾਂ ਨਾਲ ਹੀ ਘਾਣ ਹੈ ਵੀ ਭਾਈ ਉਹਨਾਂ ਨੇ ਕਿਸੇ ਨੂੰ ਵੋਟ ਪਾਈ ਹੈ।
ਮਤ
ਅੰਦਰ ਹੁਣ ਲੜ ਲੜ ਕੇ ਉਹ ਇੱਕ ਵੋਟ ਰੱਦ ਕਰਾ ਲੈਣ, ਦੋ ਕਰਾ ਲੈਣ ਵੀ ਭਾਈ ਇਹਦੀ ਮੋਹਰ ਗਲਤ ਥਾਂ ਤੇ ਹੈ, ਇਹਦੀ ਐ ਹੈ, ਇਹਦਾ ਫਲਾਨਾ ਹੈ।
ਗਲਤ ਜੀ
ਉਹ ਜਿਹੜਾ ਮਤ ਲੋਕਾਂ ਨੇ ਦਿੱਤਾ, ਇਹ ਇਹ ਤਾਂ ਵੈਸੇ ਉਣੰਜਾ ਇਕਵੰਜਾ ਵਾਲੀ ਗੱਲ ਹੈ, ਤੁਸੀਂ ਆਮ ਸੁਣੀ ਹੋਊਗੀ ਵੀ ਜਿਹੜਾ ਉਣੰਜਾ ਵੋਟਾਂ ਲੈ ਕੇ ਹਾਰ ਗਿਆ, ਉਹ ਫਿਰ ਉਣੰਜਾ ਲੋਕਾਂ ਦਾ ਜਿਹੜਾ ਪ੍ਰਤੀਨਿਧ ਸੀ ਉਹ ਪੰਜ ਸਾਲ ਲਈ ਪਿੱਛੇ ਹੋ ਗਿਆ। ਉਹ ਕੰਮ ਹੋ ਜਾਂਦਾ ਹੈ ਨਾ ਫਿਰ।
ਜੀ।
ਫਿਰ ਇਹ ਚੋਣ ਸੁਧਾਰ ਐਜ਼ ਏ ਯੰਗਸਟਰ ਤੁਸੀਂ ਮੰਨਦੇ ਹੋ ਕਿ ਹੋਣੇ ਚ?
ਨਹੀਂ ਤੁਸੀਂ ਆਪਣੇ ਤੁਸੀਂ ਕਿਹਾ ਵਿੱਚ ਇੱਕ ਤੋਂ ਜਿਹੜਾ ਹਾਰਿਆ, ਬਟ ਜਿਹੜਾ ਬੰਦਾ ਜਿੱਤਿਆ ਉਹ ਉਹ ਬਾਕੀਆਂ ਦਾ ਵੀ ਨੁਮਾਇੰਦਾ ਉਹੀ ਹੋਇਆ ਨਾ।
ਹਾਂ ਹਾਂ ਹੂੰ ਹਾਂ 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 ਨਹੀਂ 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 ਮੈਂ ਸਮਝ ਗਿਆ ਤੁਹਾਡੀ ਗੱਲ, ਮੈਂ ਸਮਝ ਰਿਹਾ।
ਹੁਣ ਇਦਾਂ ਤੁਸੀਂ ਮੇਰੀ ਗੱਲ ਸੁਣਿਓ, ਹਾਂ ਹੁਣ ਬੀਜੇਪੀ ਨੂੰ, ਹੁਣ ਜੇ ਆਪਾਂ ਸੈਂਟਰ ਦੀ ਗੱਲ ਕਰੀਏ, ਠੀਕ ਹੈ, ਸੈਂਟਰ ਦੇ ਵਿੱਚ ਬੀਜੇਪੀ ਦੀ ਵੋਟ ਸ਼ੇਅਰ ਕਿੰਨੀ ਆ?
ਮੈਂ ਜਿਹੜੀ ਗੱਲ ਟੈਕਨੀਕਲ ਪੁਆਇੰਟ ਤੋਂ ਕਰ ਰਿਹਾ ਸੀ। ਹਾਂ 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 ਹੂੰ
ਤੀਹ ਚੌਂਤੀ ਪਰਸੈਂਟ ਇੰਨੀ, ਬਟ ਉਹ ਇੱਕ ਸੌ ਚਾਲੀ ਕਰੋੜ ਆਬਾਦੀ ਦਾ ਪ੍ਰਧਾਨ ਮੰਤਰੀ ਹੈ, ਹੋਮ ਮਿਨਿਸਟਰ ਨੇ, ਮਿਨਿਸਟਰੀ ਸਾਰੀ ਉਹਨਾਂ ਦੀ ਨੇ, ਅਸੀਂ ਮੰਨਦੇ ਪ੍ਰਧਾਨ ਮੰਤਰੀ ਨੇ, ਠੀਕ ਹੈ।
ਪ੍ਰਧਾਨ ਮੰਤਰੀ ਹੈ। ਹੂੰ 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 ਹੂੰ
ਹੁਣ ਇਹ ਤੇ ਅਸੀਂ ਕਹਾਂਗੇ ਨਹੀਂ ਬਾਕੀ ਜਿਹੜੇ ਸੱਤਰ ਪਰਸੈਂਟ ਨੇ ਵੋਟ ਨਹੀਂ ਪਾਈ ਉਹਦਾ ਪ੍ਰਧਾਨ ਮੰਤਰੀ ਨਹੀਂ ਹੈ।
ਹੁਣ ਬਿਹਾਰ ਦਾ ਹੀ ਹਾਲ ਦੇਖ ਲਓ, ਉੱਥੇ ਤੇਜਸਵੀ ਯਾਦਵ ਦੇ ਕਹਿੰਦੇ ਹੱਥ ਕੁਛ ਨਹੀਂ ਲੱਗਾ, ਪਰ ਵੋਟ ਪਰਸੈਂਟ ਸਭ ਤੋਂ ਜ਼ਿਆਦਾ।
ਵੋਟ ਪਰਸੈਂਟ ਸਭ ਤੋਂ ਵੱਧ ਉਹਨਾਂ ਕੋਲੇ ਆ, ਠੀਕ ਹੈ।
ਹਾਂ ਹਾਂ
ਵੋਟ ਪਰਸੈਂਟ ਇਹਦਾ ਜਿਹੜਾ I guess ਇਹ ਅਮਰੀਕਾ ਦੇ ਵਿੱਚ ਹੁੰਦਾ ਵੀ ਜਿਹਦੀ ਵੋਟ ਪਰਸੈਂਟ ਜ਼ਿਆਦੀ ਆ ਉਹ ਪਾਵਰ ਚ ਆਉਂਦਾ, ਇੰਡੀਆ ਦੇ ਵਿੱਚ ਇਦਾਂ ਨਹੀਂ ਆ।
ਜ਼ਿਆਦੇ ਹੈ। ਹਾਂ ਹੂੰ ਉੱਥੇ ਡੈਮੋਕ੍ਰੇਟ ਰਿਪਬਲਿਕ ਇੱਕ ਦੂਜੇ ਨਾਲ ਵੋਟ ਦੇ ਪਰਸੈਂਟੇਜ ਦੇ ਆਧਾਰ ਤੇ ਲੜਦੇ ਨੇ।
ਜਿਹੜੀ ਸੀਟ ਹਾਂ ਜੀ ਪਰਸੈਂਟੇਜ ਤੇ ਲੜਦੇ ਜੀ, ਉਹ ਇੰਡੀਆ 'ਚ ਨਹੀਂ ਆ, ਹਨਾ।
ਹਾਂ ਜੀ ਜੀ। ਹੂੰ ਹੂੰ
ਹੁਣ ਜਿਹੜੇ ਮਤਲਬ ਬਾਰਾਂ ਵੋਟ ਆ, ਜਿਹੜੇ ਬਾਰਾਂ ਬੰਦੇ ਨੇ ਆਪਦਾ ਮਤਦਾਨ ਕੀਤਾ, ਇਹ ਫਿਰ ਮਤਲਬ ਕੁਝ ਨਹੀਂ ਸਮਝਦੇ ਉਹਨਾਂ ਨੂੰ, ਧੱਕਾ ਕਰਨਗੇ, ਮਤਦਾਨ ਨਹੀਂ ਹੋਇਆ, ਹੁਣ ਸਾਡੀ ਗੱਲ ਨਹੀਂ ਹੋ ਰਹੀ, ਮੈਨੂੰ ਮੈਨੂੰ ਮੈਂ ਟੈਨਸ਼ਨ 'ਚ ਆ ਜੀ, ਮੇਰੇ ਫਾਦਰ ਸਾਹਿਬ ਨਾਲ ਗੱਲ ਨਹੀਂ ਹੋ ਰਹੀ।
ਹੂੰ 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 ਤੁਹਾਨੂੰ ਕੀ ਖਦਸ਼ਾ ਹੈ, ਅੰਦਰ ਕੀ ਹੋ ਰਿਹਾ ਹੋਊਗਾ?
ਜੇ ਹੁਣ ਇਹ ਅੰਦਰ ਪਤਾ ਹੋਵੇ, ਪ੍ਰਸ਼ਾਸਨ ਇਹਨਾਂ ਦਾ, ਐਡਮਿਨਿਸਟ੍ਰੇਸ਼ਨ ਸਾਰੀ ਇਹਨਾਂ ਦੀ ਆ, ਪੁਲਿਸ ਇਹਨਾਂ ਦੀ, ਜੋ ਮਰਜ਼ੀ ਕਰਨ।
ਹੂੰ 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 ਹੂੰ
ਸਾਡੀ ਜਦੋਂ ਕਮਿਊਨੀਕੇਸ਼ਨ ਹੀ ਹੈ ਨਹੀਂ ਕਿ ਕਿਸੇ ਨਾਲ ਅੰਦਰ, ਅਸੀਂ ਕੀ ਦੱਸ ਸਕਦੇ ਹਾਂ?
ਹੂੰ ਹੂੰ ਇਨ ਕੇਸ ਤੁਹਾਡੇ ਜਿਹੜੀ ਤੁਹਾਡੀ ਸੋਚ ਹੈ ਉਹਦੇ ਅਗੇਂਸਟ ਫੈਸਲਾ ਆਉਂਦਾ ਤਾਂ ਤੁਹਾਡੀ ਕੀ ਰਣਨੀਤੀ ਹੈ?
ਫਿਰ ਜੀ ਦੇਖੋ, ਹੁਣ ਸਾਡੇ ਨੁਮਾਇੰਦੇ ਜਿਹੜੇ ਨੇ ਡਾਕਟਰ ਨਵਜੋਤ ਸਿੰਘ ਦਹੀਆ ਜੀ, ਉਹ ਜਿਵੇਂ ਕਹਿਣਗੇ ਅਸੀਂ ਉਹਨਾਂ ਦੇ ਮਗਰ ਨੇ ਜੀ।
ਹੂੰ ਹੂੰ ਹੂੰ
ਉਹ ਧਰਨਾ ਲਾਉਣ ਨੂੰ ਕਹਿਣਗੇ, ਧਰਨਾ ਲਾਉਣ ਨੂੰ ਤਿਆਰ ਹਾਂ।
ਹੂੰ
ਜਿਵੇਂ ਕਹਿਣਗੇ ਅਸੀਂ ਤਿਆਰ ਹਾਂ ਜੀ।
ਪਹਿਲਾਂ ਪੇਪਰ ਖੋਹੇ ਗਏ, ਉਦੋਂ ਗੱਲ ਹੋਈ ਵੀ ਭਾਈ ਏ ਆਈ ਜਨਰੇਟਡ ਵੀਡੀਓ ਆਈ ਜਾਂਦੀਆਂ ਨੇ, ਆਡੀਓ ਆਈ ਜਾਂਦੀਆਂ ਨੇ।
ਭਾਜੀ A I generated A I generated ਜਿਹੜੀ ਹੁੰਦੀ ਆ ਉਹਦੀ ਸਮੂਥਨੈਸ ਹੁੰਦੀ ਆ, ਪਰ ਜੇ ਹਿਸਾਬ ਨਾਲ ਉਹ ਵੀਡੀਓ ਹਿੱਲ ਰਹੀ ਆ, ਠੀਕ ਆ, ਉਹਨੂੰ ਤੁਸੀਂ ਕਿਵੇਂ A I generated ਕਹਿ ਦੋਗੇ?
ਇਹ ਹਾਂ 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 ਨਹੀਂ ਚਲੋ ਉਹ ਇੱਕ ਅਲੱਗ ਵਿਸ਼ਾ, ਮੈਂ ਇਹ ਗੱਲ ਕਰ ਰਿਹਾ ਸੀ ਵੀ ਚੀਜ਼ਾਂ ਨੂੰ ਚੀਜ਼ਾਂ ਨੂੰ ਕਹਿਣਾ ਵੀ ਏ ਆਈ ਜਨਰੇਟਡ ਨੇ, ਪੇਪਰ ਖੋਹ ਲਏ ਜਾਣੇ, ਉਹ ਅਜਿਹੇ ਵਿਅਕਤੀ ਵੱਲੋਂ ਖੋਹੇ ਜਾਣੇ ਜਿਹਦੀ ਦੌੜਨ ਦੀ ਸਪੀਡ ਵੀ ਨਹੀਂ ਹੈਗੀ।
ਨਹੀਂ, ਇਹ ਕਾਮਨ ਸੈਂਸ ਨਾ ਭਾਜੀ। ਇਹਨਾਂ ਨੇ ਡੀਪ ਪਟਿਆਲਾ ਤੋਂ ਆਏਗਾ ਸੁਖਬੀਰ ਸਿੰਘ ਬਾਦਲ ਨੇ ਇੱਕ ਆਡੀਓ,
ਹੈਂ ਜਨਤਾ ਕੀਤੀ ਸੀ।
ਮੁਰਦਾਬਾਦ।
ਹਾਂਜੀ, ਤੁਸੀਂ ਕੈਰੀ ਔਨ ਰੱਖੋ।
ਸੁਖਬੀਰ ਬਾਦਲ ਜੀ ਨੇ ਇੱਕ ਵੀਡੀਓ ਆਡੀਓ ਜਿਹੜੀ ਪੁਲਿਸ ਵਾਲਿਆਂ ਦੀ ਹੋਈ ਸੀ, ਐਸਐਸਬੀ ਦੀ ਹੋਈ ਸੀ, ਉਹਨੂੰ ਵੀ ਏਆਈ ਕਹਿ ਰਹੇ ਆ ਅਸੀਂ, ਠੀਕ, ਉਹਨੂੰ ਏਆਈ ਕਹਿ ਰਹੇ ਆ, ਸਾਰਿਆਂ ਨੇ ਕਹਿ
ਐਸਐਸਪੀ ਵਰੁਣ ਸ਼ਰਮਾ ਦੀ। ਆਹ ਤਾਂ ਏ ਆਈ ਨਹੀਂ ਹੈਗਾ, ਇਹ ਤਾਂ ਅਸਲ 'ਚ ਹੋ ਰਿਹਾ।
ਉਹ ਅਸਲ 'ਚ ਹੋਇਆ। ਜੇ ਹੈਗਾ ਆ, ਇੱਕ ਇੰਡੀਪੈਂਡੈਂਟ ਫੋਰੈਂਸਿਕ ਰਿਸਰਚ ਕਰਾ ਲੈਣ, ਉਹਦਾ ਰਿਪੋਰਟ ਆ ਜਾਊਗੀ।
ਉਹ ਤਾਂ ਪੱਤਰਕਾਰਾਂ ਨੂੰ ਨੋਟਿਸ ਭੇਜੀ ਜਾਂਦੇ ਨੇ ਵੀ ਭਾਈ ਤੁਸੀਂ ਸ਼ੇਅਰ ਕਿਉਂ ਕੀਤੀ ਹੈ।
ਫਿਰ ਡਰ ਰਹੇ ਨੇ, ਜੇ ਏਆਈ ਆ ਫਿਰ ਡਰ ਕਾਹਦਾ?
ਜੀ ਬਿਲਕੁਲ।
ਇੱਕ ਅਸਲ ਚੀਜ਼ ਦਾ ਡਰ ਹੁੰਦਾ, ਨਕਲ ਦਾ ਡਰ ਨਹੀਂ ਹੁੰਦਾ।
ਹੂੰ ਜੀ, ਇਹ ਨਕੋਦਰ ਹਲਕੇ ਦੇ ਵਿੱਚ ਇਸ ਸਮੇਂ ਮੌਜੂਦ ਆ ਤੇ ਇੱਥੇ ਇੱਕ ਤਰੀਕੇ ਦਾ ਕਹਿ ਲਈਏ ਵੀ ਰੌਲਾ ਹੀ ਪਿਆ ਹੋਇਆ ਹੈ। ਸਾਰੇ ਮੋਸਟਲੀ ਬੂਥਾਂ ਦੇ ਰਿਜ਼ਲਟ ਆ ਚੁੱਕੇ ਨੇ, ਇੱਕ ਬੂਥ ਦਾ ਰਿਜ਼ਲਟ ਨਹੀਂ ਆਇਆ। ਆ ਹੱਥਾਂ ਦੇ ਵਿੱਚ ਹਾਰ ਫੜੀ ਬਾਬੇ ਖੜੇ ਨੇ, ਪਰ ਉਡੀਕ ਹੈ ਇਹਨਾਂ ਦੇ ਕੋਲ, ਸਿਰਫ ਤੇ ਸਿਰਫ ਉਡੀਕ ਹੈ, ਕਿਉਂਕਿ ਅੰਦਰ ਗੇਟ ਬੰਦ ਨੇ ਅਤੇ ਹਾਲੇ ਤੱਕ ਕਿਹਾ ਜਾ ਰਿਹਾ ਵੀ ਭਾਈ ਰੀਕਾਊਂਟਿੰਗ ਕਰੋ, ਰੀਕਾਊਂਟਿੰਗ ਕਰੋ। ਇਹ ਸਾਰਾ ਪ੍ਰਬੰਧ ਚੱਲ ਰਿਹਾ। ਬਾਕੀ ਸਥਿਤੀ ਤੁਹਾਡੇ ਨਾਲ ਮੌਕੇ ਦੀ ਸਾਂਝੀ ਕਰਦੇ ਰਹਾਂਗੇ। ਬਾਪੂ ਜੀ, ਤੁਸੀਂ ਕਿੱਥੋਂ ਆਏ ਹੋ?
ਮੇਰਾ ਪਿੰਡ ਸਹਿਮ ਆ ਜੀ,
ਅੱਛਾ ਜੀ,
ਬਲਾਕ ਕੰਗ ਸਾਬੂ ਸਾਡਾ ਚੱਲਦਾ ਬੂਥ ਦਸ ਨੰਬਰ।
ਹਾਂ, ਤੁਹਾਨੂੰ ਕੀ ਲੱਗਦਾ ਇਹ ਕੀ ਹੋ ਰਿਹਾ?
ਅਸੀਂ ਅਸੀਂ ਦਸ ਨੰਬਰ ਤੋਂ ਅਸੀਂ ਹਾਰ ਕੇ ਆਏ ਆ, ਝਾੜੂ ਵਾਲੇ ਜਿੱਤ ਗਏ ਆ।
ਅੱਛਾ
ਉਹਨਾਂ ਨੂੰ ਅਸੀਂ ਨਹੀਂ ਰੋਲਾ ਕੋਈ ਪਾਇਆ। ਇਹ ਪ੍ਰਸ਼ਾਸਨ ਸਾਨੂੰ ਕਹਿੰਦੇ ਤੁਸੀਂ ਜਾਓ, ਤੁਹਾਡਾ ਕੋਈ ਕੰਮ ਨਹੀਂਗਾ।
ਅੱਛਾ, ਹੂੰ ਤੁਸੀਂ ਨਹੀਂ ਕਿਹਾ ਵੀ ਰੀਚੈਕ ਕਰੋ?
ਸੋ ਸਾਡੇ ਦੋ ਅਸੀਂ ਬਹੁਤ ਕੁਛ, ਸਾਡੀ ਨਹੀਂ ਕੋਈ ਸੁਣਦਾ। ਉਹ ਦੋ ਤਿੰਨ ਵਾਰੀ ਕੋਟਿੰਗ ਕਰ ਹਟੇ ਇੱਕ ਬੂਥ ਦੀ।
ਸੁਣੀ ਨਹੀਂ? ਅੱਛਾ,
ਜਦੋਂ ਬਾਰਾਂ ਵੋਟਾਂ ਤੇ ਸਾਡਾ ਕੈਂਡੀਡੇਟ ਜਿੱਤਦਾ ਆ ਤਾਂ ਉਹਨੂੰ ਜੇਤੂ ਕਰਾਰ ਦੇ ਕੇ ਬਾਹਰ ਭੇਜ ਦੇਣਾ ਚਾਹੀਦਾ।
ਹਾਂ, ਇਹ ਮਿਸਾਲ ਖੜੀ ਹੈ, ਬਾਪੂ ਹੁਣੀ ਕਹਿ ਰਹੇ ਅਸੀਂ ਦਸਾਂ ਵੋਟਾਂ ਤੇ ਸਾਡੇ ਏਰੀਏ ਤੋਂ ਹਾਰੇ ਆ ਤੇ ਅਸੀਂ ਆਰਾਮ ਦੇ ਨਾਲ ਬਾਹਰ ਆ ਗਏ, ਈਵਨ ਕਿ ਸਾਡੀ ਸੁਣੀ ਵੀ ਨਹੀਂ ਗਈ।
ਇਹ
ਤੁਸੀਂ ਰੀਕਾਊਂਟਿੰਗ ਲਈ ਕਿਹਾ ਸੀ।
ਟਾਹਲੀ ਟਾਹਲੀ ਸਾਹਿਬ ਸਾਡੇ ਏਰੀਆ ਤੋਂ ਜਿੱਤ ਕੇ ਗਏ ਆ, ਸਾਡੀ ਪਾਰਟੀ ਦਾ ਨੁਮਾਇੰਦਾ ਹਾਰ ਕੇ ਗਿਆ।
ਠੀਕ ਹੈ। ਹਾਂ
ਅਸੀਂ ਤੇ ਇਹ ਕਹਿੰਦੇ ਆ ਜੋ ਭਗਵੰਤ ਮਾਨ ਸਰਕਾਰ ਆ ਤੇ ਐਮਐਲਏ ਮੌਕੇ ਦੇ ਸਾਡੇ ਸਰਕਾਰ ਆ, ਇਹ ਕਿਉਂ ਸਾਡੇ ਨਾਲ ਧੱਕਾ ਕਰ ਰਹੀ ਆ ਪ੍ਰਸ਼ਾਸਨ ਦਾ ਕਰਕੇ?
ਹਾਂ ਹੂੰ ਇਹ ਤਾਂ ਕਹਿੰਦੇ ਵੀ ਅਸੀਂ ਸਭ ਤੋਂ ਇਮਾਨਦਾਰ ਆ।
ਇਮਾਨਦਾਰ ਨਹੀਂ ਜੀ ਇਹ, ਦੇਖ ਲਓ ਜੀ, ਹੁਣ ਮੈਂ ਕੀ ਕਵਾਂ ਜੀ ਤੁਹਾਨੂੰ, ਇੰਨਾ ਇਹ ਧੱਕਾ ਕਰ ਰਿਹਾ ਸਾਨੂੰ।
ਹਾਂ ਹਾਂ
ਉੱਥੇ ਕਹਿੰਦੇ ਤੁਸੀਂ ਫਟਾਫਟ ਜਾਓ। ਸਾਡਾ ਉਹ ਇੱਕ ਕੈਂਡੀਡੇਟ ਆ ਪ੍ਰਭਜੋਤ ਸਿੰਘ, ਉਹਨੂੰ ਪਤਾ ਨਹੀਂ ਉੱਥੋਂ ਗੈਂਗਸਟਰਾਂ ਤੋਂ ਫੋਨ ਕਰਾਈ ਜਾਂਦੇ ਆ, ਪਤਾ ਨਹੀਂ ਵੱਡੇ ਅਫਸਰਾਂ ਤੋਂ, ਪੁਲਿਸ ਵਾਲੇ ਤੋਂ ਫੋਨ ਕਰਾਈ ਜਾਂਦੇ ਆ।
ਹਾਂ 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 ਹਾਂ
ਉਹਨੂੰ ਦਬਕਾਈ ਧਮਕਾਈ ਜਾਂਦੇ ਆ ਵੀ ਡਰਾਉਂਦੇ ਆ ਵੀ ਤੂੰ ਫਟਾਫਟ ਸਾਈਨ ਕਰਕੇ ਤੇ ਜਾ ਵੀ ਮੈਂ ਹਾਰ ਗਿਆ।
ਹੂੰ
ਉਹ ਕਿੱਦਾਂ ਕਹਿ ਦੇਵੇ ਵੀ ਜਦੋਂ ਉਹ ਜਿੱਤ ਗਿਆ?
ਹੂੰ ਜੀ।
ਹਾਂਜੀ, ਤੇ ਅਸੀਂ ਤਾਂ ਐਮਐਲਏ ਸਾਹਿਬ ਨੂੰ ਇਹੀ ਕਹਿੰਦੇ ਆ, ਚਲੋ ਬੇਨਤੀ ਕਰਦੇ ਆ, ਪਰ ਐਮਐਲਏ ਸਾਹਿਬ ਇਹਨਾਂ ਧੱਕਾ ਨਾ ਕਰੋ, ਮੂਹਰੇ ਸਤਾਈ ਆਉਣ ਵਾਲੀ ਆ।
ਹੂੰ ਫੇਰ ਸਤਾਈ ਚ ਕੀ ਕਰੋਗੇ ਜੇਕਰ ਇਹ ਚੱਲਦਾ?
ਸਤਾਈ ਤਾਂ ਅਸੀਂ ਆਪਦੀ ਕਾਂਗਰਸ ਸਰਕਾਰ ਬਣਾਵਾਂਗੇ, ਨਵਜੋਤ ਸਿੰਘ ਦਾਈਏ ਨੂੰ ਜਿੰਦਾਬਾਦ ਜਿੰਦਾਬਾਦ ਕਰਾਵਾਂਗੇ।
ਅੱਛਾ ਜੀ। ਹੂੰ ਤੁਹਾਨੂੰ ਕੀ ਲੱਗਦਾ ਜੀ ਅੰਦਰ ਕੀ ਹੋ ਰਿਹਾ ਹੋਊ ਜਿਹੜਾ ਨਹੀਂ ਸੰਪਰਕ ਹੋਣ ਦਿੱਤਾ ਜਾ ਰਿਹਾ, ਨਾ ਹੀ ਐਲਾਨਿਆ ਜਾ ਰਿਹਾ ਰਿਜ਼ਲਟ ਕੋਈ?
ਮੈਂ ਮੱਲੀਆਂ ਕਲਾਂ ਤੋਂ ਆ, ਅਸੀਂ ਬਲਾਕ ਸੰਮਤੀ ਸੀਟ ਜਿੱਤ ਲਈ ਆ ਜੀ।
ਜੀ ਹਾਂ ਜੀ।
ਮੈਂ ਮੈਂਬਰ ਪੰਚਾਇਤ ਆ ਜੀ। ਧੱਕਾਸ਼ਾਹੀ ਸ਼ਰੇਆਮ ਆ ਜੀ।
ਹਾਂ,
ਦੋ ਢਾਈ ਘੰਟੇ ਹੋ ਗਏ ਬੈਠਿਆਂ ਨੂੰ ਜੀ ਇੱਥੇ।
ਠੀਕ ਹੈ।
ਘਰ ਵੀ ਸਾਡਾ ਪਰਿਵਾਰ ਉਡੀਕਦਾ, ਜਿੰਨੀਆਂ ਹੀ ਬਲਾਕ ਸੰਮਤੀਆਂ ਜਿੱਤੀਆਂ ਪਰਿਵਾਰ ਉਡੀਕਣ ਡਏ ਆ, ਪਰ ਆ ਇੱਕ ਸਾਡੀ ਜਿਹੜੀ ਚੋਣ ਆ ਬਲਾਕ ਸੰਮਤੀ, ਉਹਦੇ ਕਰਕੇ ਉਡੀਕ ਹੋਣ ਡਈ ਆ, ਪਰੇਸ਼ਾਨ ਹੋਣ ਡੇ, ਧੱਕਾਸ਼ਾਹੀ ਹੋਣ ਡਈ ਆ ਜੀ।
ਅੱਛਾ। ਹੂੰ ਜੀ।
ਇਹ ਧੱਕਾਸ਼ਾਹੀ ਨਹੀਂ ਚੱਲਣੀ, ਸਤਾਈ ਵਿੱਚ ਮੂੰਹ ਤੋੜ ਜਵਾਬ ਦੇਵਾਂਗੇ ਜੀ।
ਹੂੰ ਜੀ। ਜਦੋਂ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਖੜੇ ਹੋ ਜਾਣ, ਸ਼ੰਕੇ ਖੜੇ ਹੋ ਜਾਣ, ਲੋਕਾਂ ਨੂੰ ਇਹ ਫ੍ਰੀ ਐਂਡ ਫੇਅਰ ਨਾ ਲੱਗੇ ਇਲੈਕਸ਼ਨ, ਤਾਂ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਇਸ ਦਾ ਪ੍ਰਸ਼ਾਸਨ ਜਵਾਬ ਦਊਗਾ, ਕਿ ਮੁੱਖ ਮੰਤਰੀ ਸਾਹਿਬ ਇਸ ਦਾ ਜਵਾਬ ਦੇਣਗੇ। ਖੈਰ, ਉਹ ਤਾਂ ਵੱਡੇ ਵੱਡੇ ਹੋਏ ਕਤਲਾਂ ਦਾ ਜਵਾਬ ਦੇਣ ਤੋਂ ਕਈ ਵਾਰੀ ਕਹਿ ਦਿੰਦੇ ਨੇ ਵੀ ਇਹ ਪੁਰਾਣੀਆਂ ਸਰਕਾਰਾਂ ਦਾ ਕੀਤਾ ਹੋਇਆ, ਪੁਰਾਣੀਆਂ ਸਰਕਾਰਾਂ ਤੇ ਸਾਰਾ ਕੁਝ ਸਿੱਟ ਦਿੰਦੇ ਨੇ। ਸੋ ਵੇਖਦੇ ਹਾਂ ਬਣਦਾ ਕੀ ਹੈ। ਤੁਸੀਂ ਜੁੜੇ ਰਹੋ Punjabi radio Punjabi T V U S A ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।
ਆਹ ਕਿਹੜੀ ਗੱਲ ਆ?
ਰੋਡ ਹੀ ਜਾਮ ਕਰਦੇ,
ਆਹ ਕੋਈ ਰੋਲ ਆ
ਕਾਰ ਔਨ ਕਰ ਔਨ ਕਰ।
ਰੋਡ ਹੀ ਜਾਮ ਕਰਦੇ, ਹੋਰ ਨਹੀਂ ਕੰਮ ਹੋਣਾ ਫੇਰ ਜਲੰਧਰ।
ਵੀ ਉਹ ਸਵੇਰ ਦੇ ਅੰਦਰ ਫੋਨ ਲਈ ਫਿਰਦੇ, ਸਾਡੇ ਸਾਹਮਣੇ ਗੱਲਾਂ ਕਰਦੇ ਆ।
ਇੱਕ ਉਹ ਜੋ ਓਂਕਾਰ ਸਾਹਿਬ ਬਰਾੜ ਨੇ ਵੀ ਆ ਜਾਣਾ ਮੁੜ ਕੇ, ਕਹਿਣ ਵੀ ਡੀਐਸਪੀ ਨੇ ਵੀ ਰੋਡ ਕਾਹਤੋਂ ਜਾਮ ਕੀਤਾ।
ਅਸੀਂ ਕਹਿੰਦੇ ਚੱਲ ਕੋਈ ਨਹੀਂ ਯਾਰ, ਵੀ ਜੇ ਉਹਨੇ ਸਰਕਾਰ ਆ ਜਾਂ ਲਈ ਫਿਰਨ।
ਗੱਲ ਸੁਣੋ ਛੋਟੀ ਜੀ ਯਾਰ, ਅਸੀਂ ਤਾਂ ਸਵੇਰ ਦੇ ਬਾਹਰ ਹੀ ਖੜੇ ਆ ਤੁਹਾਡੇ ਵਾਂਗੂ, ਸੁਣੀ ਚੱਲੋ।
ਇਹ ਥੋੜ੍ਹਾ ਗੱਲਾਂ ਹੁੰਦੀਆਂ ਜੀ।
ਸਾਡੀ ਜਿੱਥੇ ਡਿਊਟੀ ਹੈ, ਸਾਡੀ ਆਊਟਰ ਤੇ ਡਿਊਟੀ ਹੈ ਯਾਰ।
ਉਹ ਚਲੋ ਭਾਜੀ, ਉੱਥੇ ਅੰਦਰ ਗੱਲ ਤਾਂ ਪਹੁੰਚਾਓ। ਜੇ ਅੰਦਰ ਸਾਡੀ ਕੋਈ ਸਾਡੇ ਬੰਦੇ ਨਾਲ ਕਿਸੇ ਨਾਲ ਗੱਲ ਹੀ ਨਹੀਂ ਹੁੰਦੀ। ਜੇ ਉਹਨਾਂ ਨੂੰ ਕੁਝ ਹੋ ਗਿਆ ਤੇ ਉਹ ਸਾਰੇ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਊਗਾ ਉਹਨਾਂ ਦਾ, ਵੀ ਜੇ ਉਹਨਾਂ ਨੂੰ ਅਟੈਕ ਹੋ ਗਿਆ ਜਾਂ ਕੁਝ, ਜਿੱਦਾਂ ਉਹਨਾਂ ਨੂੰ ਧੜਕਾ ਰਹੇ ਆ, ਡਰਾ ਰਿਹਾ, ਧਮਕਾ ਰਿਹਾ, ਇਹ ਕੋਈ ਗੱਲ ਥੋੜੋ ਬਣਦੀ। ਜਦੋਂ ਪੋਲਿੰਗ ਏਜੰਟ ਨੇ ਸਾਈਨ ਕਰਤੇ, ਨਾ ਕਰਦਾ ਪ੍ਰੋਜੈਕਟ ਅਫਸਰ ਨੇ ਸਾਈਨ ਕਰਦੇ, ਉਹਨੂੰ ਦੁਬਾਰਾ ਦੁਬਾਰਾ ਕਿੱਦਾਂ ਡੱਬਾ ਖੋਲਦਾ? ਤੇ ਕੋਰਟ ਜਾਣ, ਹਾਈ ਕੋਰਟ ਜਾਣ, ਜੋ ਮਰਜ਼ੀ ਖਿਲਾ ਲੈ। ਇਹ ਥੋੜੋ ਸਰਕਾਰ ਉਹਨਾਂ ਦੀ ਕਹਿੰਦੇ ਜੋ ਮਰਜ਼ੀ ਕਰੀ ਜਾਵੇ। ਭਾਜੀ, ਜਦੋਂ ਉਹਨੂੰ ਬੰਦ ਕਰਦੇ, ਜਦੋਂ ਖੋਲਦੇ, ਉਦੋਂ ਸਾਰੇ ਪੋਲਿੰਗ ਏਜੰਟਾਂ ਸਾਈਨ ਕਰਾਉਂਦੇ ਆ ਕੈਂਡੀਡੇਟ ਦੇ।
ਤੁਸੀਂ ਤਾਂ ਫਿਰ ਅੰਦਰ ਜਾਏ ਤਾਂ ਅੰਦਰ ਵੀ ਨਹੀਂ ਗਏ, ਤਾਂ ਇੱਥੇ ਹੀ ਖੜੇ ਆ ਸਵੇਰ ਦੇ।
ਉਹ ਭਾਜੀ, ਪਰ ਸਾਡੀ 'ਚ ਕੋਈ ਹੁਣ ਸਾਡੇ ਬੰਦੇ ਨੂੰ ਕੁਝ ਹੋ ਜਾ, ਕੌਣ ਜ਼ਿੰਮੇਵਾਰ ਆ?
ਸਾਨੂੰ ਪਤਾ ਤਾਂ ਲੱਗਾ ਸਾਡੇ ਬੰਦੇ ਨਾਲ ਕੀ ਹੁੰਦੀ ਗੱਲਬਾਤ।
ਵੀ ਸਾਡੇ ਬੰਦੇ ਜਿੱਤੇ ਆ, ਜੇ ਵੀ ਸਾਡੇ ਧੀਆਂ ਭੈਣਾਂ ਸਾਰਿਆਂ ਦੀਆਂ ਖੜੀਆਂ ਆਪਾਂ, ਇਹ ਕਿਹੜੀ ਗੱਲ ਆ?
ਹੁਣ ਸਾਨੂੰ ਤੁਹਾਡੇ ਬੰਦਿਆਂ ਨੇ ਹੀ ਬਾਹਰ ਕੱਢਿਆ।